ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ, ਅੱਜ ਅਸੀਂ ਤੁਹਾਡੇ ਲਈ ਖੂੰਡੇ, ਬੇਸਬਾਲ, ਸੇਲਾ, ਗੜਾਸੀ, ਸਫਾਜ਼ੰਗ ਇਹ ਆਈਟਮਾਂ ਲੈ ਕੇ ਆਏ ਹਾਂ ਜੀ, ਜਿਸ ਦੇ ਵਿੱਚ ਇਸ ਤਰ੍ਹਾਂ ਇਹ ਟਾਹਲੀ ਦਾ ਤਿਆਰ ਕਰਿਆ ਹੋਇਆ ਖੂੰਡਾ ਹੈ ਜੀ ਔਰ ਇਹ ਬੈਂਤ ਦੇ ਵਿੱਚ ਤਿਆਰ ਕਰਿਆ ਹੋਇਆ ਖੂੰਡਾ ਹੈ ਜੀ। ਜਿਸ ਤੋਂ ਇਲਾਵਾ ਇਹ ਪਿਓਰ ਕਮਾਨੀ ਦੀ ਬਣੀ ਹੋਈ ਹੈ ਜੀ ਗੜਾਸੀ। ਇਹ ਬਰਸ਼ਾ ਸੋਟੀ ਸਮੇਤ ਜੜੇ ਹੋਏ ਹੈ ਜੀ, ਇਹਦੇ ਵਿੱਚ ਸਾਈਜ਼ ਮਿਲ ਜਾਣਗੇ ਤੁਹਾਨੂੰ ਜੀ। ਇਹ ਸਫਾਜ਼ੰਗ ਆ ਗਿਆ ਜੀ। ਇਹਦੇ ਵਿੱਚੋਂ ਇਹ ਵਾਲਾ ਜਿਵੇਂ ਬੇਸਬਾਲ, ਇਹਦੇ ਦੋ ਤਿੰਨ ਸਾਈਜ਼ ਆ ਰਹੇ ਨੇ ਜੀ। ਇਹ ਪਿਓਰ ਟਾਹਲੀ ਦੇ ਵਿੱਚ ਤਿਆਰ ਕੀਤੇ ਹੋਏ ਨੇ ਜੀ। ਇਹ ਖੂੰਡੀ ਹੈ ਜੀ, ਪੂਰੀ ਨਗਾਂ ਦੇ ਵਿੱਚ ਤਿਆਰ ਕਰੀ ਗਈ ਹੈ, ਪੂਰੀ ਕੋਕੇ ਲਾ ਕੇ, ਮਤਲਬ ਕਿ ਪ੍ਰੋਪਰ ਸਾਰਾ ਪਿੱਤਲ ਦਾ ਕੰਮ ਹੋਇਆ ਜੀ ਅਤੇ ਪਿੱਤਲ ਦਾ ਹੀ ਇਹਦੇ ਉੱਪਰ ਸਾਰਾ ਹੈਂਡਲ ਬਣਿਆ ਹੋਇਆ ਜੀ। ਅਤੇ ਇਹਨਾਂ ਦੇ ਵਿੱਚੋਂ ਇਸ ਤਰ੍ਹਾਂ ਦੀ ਸਾਡੇ ਕੋਲੇ ਹੋਰ ਵੀ ਬਹੁਤ ਨਵੀਂ ਨਵੀਂ ਵੈਰਾਈਟੀ ਆਉਂਦੀ ਰਹਿੰਦੀ ਹੈ ਜੀ। ਸੋ ਕਿਸੇ ਵੀ ਭੈਣ ਭਾਈ ਵੀਰ ਨੂੰ ਇਹ ਸ਼ਸਤਰਾਂ ਦੀ, ਖੂੰਡਿਆਂ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਉਹ ਸਾਡੇ ਤੋਂ ਆ ਕੇ ਇੱਥੇ ਤੁਸੀਂ ਖਰੀਦ ਸਕਦੇ ਹੋ। ਸੋ ਆਪਣਾ ਜੋ ਤਖ਼ਤ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੇਨ ਡਿਉਢੀ ਦੇ ਬਿਲਕੁਲ ਨਾਲ Virasat Shastar Bhandar ਹੈ ਜੀ। ਸੋ ਆਪਣਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਜੀ, ਉਸ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਸਾਡੇ ਤੋਂ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਅਤੇ ਇੱਥੇ ਤੁਸੀਂ ਆ ਕੇ ਪਰਚੇਜ ਵੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੂੰ ਸਾਨੂੰ ਪੁੱਛਦਾ ਏਂ ਲਾਹੌਰ ਸਾਡਾ ਕੀ ਪਿਆ ਏ।